ਇਹ ਤਸਵੀਰਾਂ ਜਲੰਧਰ ਦੇ ਕਲਾਕੋਟ ਚੌਂਕ ਦੀਆਂ ਨੇ, ਜਿੱਥੇ ਬੀਤੀ ਰਾਤ ਕੁਝ ਲੜਕੇ ਨੌਜਵਾਨ ਜੋ ਪਾਰਟੀ ਕਰਕੇ ਆਪਣੇ ਦੋਸਤਾਂ ਦੇ ਨਾਲ ਵਾਪਸ ਆਪਣੇ ਘਰ ਵੱਲ ਪਰਤ ਰਹੇ ਸੀ, ਪਰ ਅਚਾਨਕ ਹੀ ਸੜਕੀ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਇੱਕ ਤੇਜ਼ ਰਫ਼ਤਾਰ ਵਰਨਾ ਕਾਰ ਜਿਹੜੀ ਹੈ ਇਹਨਾਂ ਲੜਕਿਆਂ ਦੇ ਉੱਪਰ ਚੜਾ ਦਿੱਤੀ ਜਾਂਦੀ ਹੈ, ਕਿਉਂਕਿ ਕਾਰ ਦਾ ਸੰਤੁਲਨ ਜਿਹੜਾ ਆ ਉਹ ਵਿਗੜ ਜਾਂਦਾ ਹੈ। ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਤੇ ਬ੍ਰੇਕ ਲਗਾਉਣ ਦੇ ਵਿੱਚ ਦੇਰੀ ਹੋ ਜਾਂਦੀ ਹੈ, ਸੰਤੁਲਨ ਵਿਗੜ ਜਾਂਦਾ ਹੈ, ਜਿਸ ਤੋਂ ਬਾਅਦ ਇਹ ਵਰਨਾ ਕਾਰ ਉਹਨਾਂ ਲੜਕਿਆਂ ਦੇ ਉੱਪਰ ਚੜਾ ਦਿੱਤੀ ਜਾਂਦੀ ਹੈ, ਜਿਸ ਦੌਰਾਨ ਇੱਕ ਲੜਕੇ ਦੀ ਮੌਤ ਹੋ ਗਈ ਅਤੇ ਚਾਰ ਤੋਂ ਪੰਜ ਲੜਕੇ ਜ਼ਖਮੀ ਹੋ ਗਏ। ਮ੍ਰਿਤਕ ਦੀ ਪਛਾਣ ਧੀਰਜ ਨਿਵਾਸੀ ਫਗਵਾੜਾ ਦੇ ਰੂਪ ਦੇ ਵਿੱਚ ਹੋਈ ਹੈ ਤੇ ਮੌਕੇ ਤੇ ਪਹੁੰਚ ਕੇ ਕਾਰ ਚਾਲਕ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ ਤੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਰੋਹਿਤ ਸੀਗਾ।
ਰੋਹਿਤ ਜੀ, ਕੀ ਹੋਇਆ ਪੂਰਾ ਮਾਮਲਾ ਵਿਸਤਾਰ ਚ ਦੱਸਿਓ।
ਕੱਲ ਮੈਂ ਤੇ ਮੇਰਾ ਭਰਾ ਤੇ ਨਾਲ ਸਾਡੇ ਕੁਝ ਦੋਸਤ ਅਸੀਂ ਰੋਟੀ ਖਾਣ ਪਟਵਾਰੀ ਢਾਬੇ ਗਏ ਸੀਗੇ ਤੇ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ ਤੇ ਫੋਟੋਆਂ ਫੋਟੋਆਂ ਖਿਚਾਈਆਂ ਅਸੀਂ। ਮੇਰੇ ਭਰਾ ਹੁਣੀ ਦੂਸਰੀ ਸਾਈਡ ਐਕਟਿਵਾ ਮੋਟਰਸਾਈਕਲ ਕੱਢਣ ਚਲੇ ਗਏ, ਉਹ ਹਜੇ ਉੱਥੇ ਸਾਈਡ ਤੇ ਬੈਠੇ ਸੀ ਤੇ ਇੰਨੇ ਨੂੰ ਮੇਰੇ ਇੱਕ ਦੋਸਤ ਨੇ ਮੈਨੂੰ ਆਵਾਜ਼ ਮਾਰ ਲਈ ਕਿ ਮੇਰੀ ਇੱਕ ਫੋਟੋ ਕਰ ਦੇ।
ਹੂੰ
ਮੈਂ ਫੋਟੋ ਕਰਨ ਇਸ ਸਾਈਡ ਆਇਆ, ਇੰਨੇ ਨੂੰ ਇੱਕ ਤੇਜ਼ ਗੱਡੀ ਆਈ, ਉਹਨਾਂ ਨੇ ਪੰਜ ਛੇ ਜਣਿਆਂ ਨੂੰ ਇੱਦਾਂ ਉਡਾ ਕੇ ਮਾਰਿਆ, ਜਿਹਦੇ 'ਚ ਮੇਰੇ ਭਰਾ ਦੀ ਡੈਥ ਹੋ ਗਈ।
ਹੂੰ ਤੇ ਕੀ ਨਾਮ ਕੀ ਉਹਨਾਂ ਦਾ?
ਧੀਰਜ ਸੀਰਾ।
ਤੇ ਘਾਇਲ ਕਿੰਨੇ ਹੋਏ?
ਤੇ ਚਾਰ ਘਾਇਲ ਹੋਏ ਆ।
ਚਾਰ ਤੋਂ ਪੰਜ ਘਾਇਲ ਹੋਏ।
ਹਾਂਜੀ। ਤੇ ਇੱਕ ਆਈਸੀਯੂ ਦੇ ਵਿੱਚ ਹੈ ਇਸ ਟਾਈਮ, ਉਹਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਆ।
ਤੇ ਉਹਨਾਂ ਦੀ ਹਾਲਤ ਕਿੱਦਾਂ?
ਇੱਕ ਦੇ ਸਿਰ ਤੇ ਲੱਗੀ ਆ ਤੇ ਬਾਕੀਆਂ ਦੇ ਲੱਗੀਆਂ ਹੋਰ ਆ।
ਪੁਲਿਸ ਦਾ ਕੀ ਕਹਿਣਾ?
ਕਹਿੰਦੇ ਉਹ ਲੇਡੀਜ਼ ਵੀ ਸੀ, ਲੇਡੀਜ਼ ਦਾ ਕੀ ਆ?
ਹਾਂਜੀ, ਉਹ ਆਈਸੀਯੂ ਦੇ ਵਿੱਚ ਹੈ ਜੀ ਇਸ ਟਾਈਮ।
ਪੁਲਿਸ ਦਾ ਹੁਣ ਕੀ ਕਹਿਣਾ ਇਸ ਤੇ?
ਪੁਲਿਸ ਕਰ ਰਹੀ ਹੈ ਆਪਣੀ ਕਾਰਵਾਈ।
ਮਾਮਲਾ ਦਰਜ ਕਰਤਾ ਪੁਲਿਸ ਨੇ?
ਹਾਂਜੀ, ਕਰ ਰਹੇ ਆ ਜੀ। ਪੋਸਟਮਾਰਟਮ ਲਈ ਹੁਣ ਜਾ ਰਹੇ ਜਲੰਧਰ ਤੇ ਫਿਰ ਉਸ ਤੋਂ ਬਾਅਦ।
ਉਹ ਬੰਦਾ ਕਿੱਧਰੋਂ ਆਇਆ ਪਤਾ ਪਤਾ ਲੱਗਿਆ ਕੁਝ? ਪੁੱਛਿਆ ਕਿ ਪੁੱਛਤਾਛ ਕੀਤੀ ਉਸ ਬੰਦੇ ਨਾਲ?
ਬੰਦਾ ਦੀਪਨਗਰ ਦਾ ਰਹਿਣ ਵਾਲਾ, ਕੁਛ ਇੰਨਾ ਕੁ ਪਤਾ ਚੱਲਾ।
ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਉਹਨੂੰ?
ਹਾਂਜੀ ਹਾਂਜੀ, ਰਾਤੀ ਮੌਕੇ ਤੇ।
ਜਦੋਂ ਰੋਟੀ ਖਾ ਕੇ ਬਾਹਰ ਨਿਕਲੇ ਪਟਵਾਰੀ ਢਾਬੇ ਤੋਂ।
ਨਾਮ ਸੀ?
ਰੋਹਿਤ।
ਹਾਂਜੀ, ਕੀ ਮਾਮਲਾ ਕੀ ਭਾਜੀ?
ਰੋਟੀ ਖਾਣ ਆਏ ਸੀਗੇ, ਪਟਵਾਰੀ ਢਾਬੇ ਤੋਂ ਬਾਹਰ ਨਿਕਲੇ, ਐਕਟਿਵਾ ਅਸੀਂ ਪਾਰਕਿੰਗ 'ਚੋਂ ਹਜੇ ਕੱਢੀ ਸੀਗੀ, ਸੜਕ ਤੇ ਵੀ ਨਹੀਂ ਸੀਗੇ ਤੇ ਸਾਨੂੰ ਪਤਾ ਨਹੀਂ ਲੱਗਾ ਕਿਸ ਵੇਲੇ ਗੱਡੀ ਆਈ, ਪਿੱਛੋਂ ਸਾਡੇ ਵੱਜ ਗਈ। ਸਾਨੂੰ ਹੋਸ਼ ਹੀ ਨਹੀਂ ਸੀ, ਸੜਕ ਤੇ ਡਿੱਗੇ ਅਸੀਂ। ਉੱਥੇ ਬੰਦਿਆਂ ਨੇ ਸਾਨੂੰ ਆ ਕੇ ਚੱਕਿਆ, ਜਦੋਂ ਉੱਠੇ ਤਾਂ ਸਾਨੂੰ ਪਤਾ ਲੱਗਿਆ ਸਾਡਾ ਐਕਸੀਡੈਂਟ ਹੋ ਗਿਆ।
ਉਸ ਬੰਦੇ ਨੇ ਕੋਈ ਸ਼ਰਾਬ ਸ਼ਰਾਬ ਪੀਤੀ ਸੀ ਗੱਡੀ ਨੇ ਕੀ ਕੀ
ਹਾਂਜੀ, ਲੱਗਦਾ ਤਾਂ ਇੱਦਾਂ ਹੀ ਸੀਗਾ ਕਿ ਜਦੋਂ ਗੱਡੀ 'ਚੋਂ ਨਿਕਲੇ ਉਹ ਇੱਦਾਂ ਹੀ ਮਤਲਬ ਅੱਖਾਂ ਬੰਦ ਕਰਦਾ ਸੀ ਆਪਣੀ। ਬਾਕੀ ਪੁਲਿਸ ਆਪਣੀ ਕਾਰਵਾਈ ਕਰਦੀ ਪਈ ਹੈ।
ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਹਨਾਂ ਨੂੰ?
ਹਾਂਜੀ ਹਾਂਜੀ।
ਕਿੰਨੇ ਬੰਦੇ ਘਾਇਲ ਹੋਏ?
ਘਾਇਲ ਜਿੰਨੇ ਆਏ ਸੀ ਉਹਨਾਂ ਚੋਂ ਇੱਕ ਦੋ ਹੀ ਠੀਕ ਆ, ਬਾਕੀ ਸਾਰੇ ਮਾੜੀਆਂ ਮਾੜੀਆਂ ਸੱਟਾਂ ਲੱਗੀਆਂ ਹੋਈਆਂ ਸਾਰਿਆਂ ਦੇ। ਕਿਸੇ ਦੇ ਅਹ ਨੌ ਜਣੇ ਆਏ ਸੀ।
ਕਿੰਨੇ ਜਣੇ ਤੁਸੀਂ ਆਏ ਸੀ ਪਟਵਾਰੀ ਢਾਬੇ ਰੋਟੀ ਖਾਣ? ਨੌ ਦੇ ਵਿੱਚ ਦੇ ਕਿੰਨੇ ਦਾਖਲ ਹੋਏ ਇਸ ਟਾਈਮ?
ਦਾਖਲ ਇੱਕ ਦੀ ਡੈਥ ਹੋ ਗਈ, ਇੱਕ ਹੀ ਦਾਖਲ ਹੈ ਜੀ।
ਹਾਂਜੀ ਸਰ, ਕੀ ਨਾਮ ਕੀ ਹੈ ਜੀ?
ਸਰ, ਮੇਰਾ ਨਾਮ ਆਯੂਸ਼ ਆ। ਆਪਾਂ ਨਾ ਪਟਵਾਰੀ ਢਾਬੇ ਡਿਨਰ ਕਰਨ ਆਏ ਸੀਗੇ ਰਾਤੀ ਤੇ ਆਪਾਂ ਡਿਨਰ ਕਰਕੇ ਜਸਟ ਬਾਹਰ ਨਿਕਲੇ ਸੀਗੇ ਤੇ ਪਾਰਕਿੰਗ ਵਾਲੀ ਸਾਈਡ ਆਪਾਂ ਐਕਟਿਵਾ ਬਾਈਕ ਆਪਣੀ ਕੱਢਣ ਲੱਗੇ ਹੀ ਸੀਗੇ। ਉਹਨੇ ਨੂੰ ਵੀ ਸਰ ਫੋਟੋ ਖਿੱਚਦੇ ਪਏ ਸੀਗੇ ਮੇਰੀ ਸਿਸਟਰ ਦੀ ਤੇ ਉਸ ਤੋਂ ਬਾਅਦ ਸਾਡੇ ਪੰਜ ਕੁ ਬੰਦੇ ਨਾ ਇੱਧਰ ਖੜੇ ਸੀਗੇ ਪਾਰਕਿੰਗ ਦੀ ਬਿਲਕੁਲ ਸਾਈਡ ਦੀ, ਰੋਡ ਦੀ ਬਿਲਕੁਲ ਸਾਈਡ ਤੇ ਖੜੇ ਸੀਗੇ। ਪੰਜ ਬੰਦੇ ਸਾਡੀ ਵੇਟ ਕਰਦੇ ਸੀਗੇ ਕਿ ਆਪਾਂ ਦੋ ਬੰਦੇ ਆਣ ਤੇ ਆਪਾਂ ਚੱਲੀਏ ਘਰ ਨੂੰ। ਤੇ ਉੱਥੋਂ ਦੀ ਨਾ ਵਰਨਾ ਗੱਡੀ ਆਈ ਸਰ ਬਹੁਤ ਜ਼ਿਆਦਾ ਸਪੀਡ ਤੇ, ਸਿੱਧੇ ਹੀ ਇਹਨਾਂ ਨੂੰ ਪੰਜ ਬੰਦਿਆਂ ਨੂੰ ਉਹਨਾਂ ਨੇ ਹਿੱਟ ਕੀਤਾ। ਇੱਕ ਦਾ ਇੱਕ ਦੀ ਡੈਥ ਹੋ ਗਈ, ਮੇਰੀ ਭੈਣ ਆ ਜਿਹੜੀ ਉਹ ਆਈਸੀਯੂ ਚ ਦਾਖਲ ਆ, ਤੇ ਇੱਕ ਤੇ ਭਾਈ ਸਿਰ ਪਾਟਾ ਸੀਗਾ ਤੇ ਇੱਕ ਦੇ ਟਾਂਕੇ ਲੱਗੇ ਆ ਤੇ ਇੱਕ ਦੇ ਕੂਹਣੀ ਵਗੈਰਾ ਖਰੋ- ਖਰੋਚਾ ਵਗੈਰਾ ਆਈ ਆ ਲੱਤਾਂ ਤੇ ਤੇ ਬਾਹਾਂ ਤੇ।
ਜਿਹੜਾ ਵਰਨਾ ਦਾ ਡਰਾਈਵਰ ਸੀ, ਉਹਨੇ ਡਰਿੰਕ ਵਗੈਰਾ ਕੀਤੀ ਹੋਈ ਸੀ?
ਵਰਨਾ ਦੇ ਡਰਾਈਵਰ ਨੇ ਫੁੱਲ ਡਰਿੰਕ ਕੀਤੀ ਹੋਈ ਸੀਗੀ, ਠੀਕ ਆ, ਡਰਿੰਕ ਕੀਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਉਹ ਕੋਈ ਹੋਸ਼ ਆਵਾਜ਼ 'ਚ ਨਹੀਂ ਸੀਗਾ, ਸਿਰਫ ਚੁੱਪ ਕਰਕੇ ਇਦਾਂ ਦੇਖ ਰਿਹਾ ਸੀ ਜਿੱਦਾਂ ਕੁਝ ਹੋਇਆ ਹੀ ਨਹੀਂ ਹੁੰਦਾ। ਤੇ ਉਹ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਆਇਆ ਸੀਗਾ। ਸਿੰਗਲ ਰੋਡ ਸੀਗੀ, ਸਿੰਗਲ ਰੋਡ ਦੇ ਵਿੱਚ ਟ੍ਰੈਫਿਕ ਵੀ ਥੋੜਾ ਬਹੁਤ ਸੀਗਾ, ਉਰੇ ਪਰੇ ਗੱਡੀਆਂ, ਬਾਈਕਾਂ ਸਭ ਕੁਝ ਸੀਗਾ, ਤਾਂ ਵੀ ਉਹ ਬਹੁਤ ਜ਼ਿਆਦਾ ਸਪੀਡ ਤੇ ਆਇਆ ਕਿ ਆਪਾਂ ਸਾਈਡ ਤੇ ਵੀ ਖੜੇ ਸੀਗੇ, ਉਹਨੇ ਸਾਰੇ ਬੰਦੇ ਭਾਈ ਚੱਕ ਕੇ ਮਾਰੇ।
ਉਹ ਰਹਿਣ ਵਾਲੇ ਕਿੱਥੇ ਦੇ ਜਿਹਦੇ ਨਾਲ ਐਕਸੀਡੈਂਟ ਵਗੈਰਾ ਹੋਇਆ? ਰਹਿਣ ਵਾਲੇ ਤੁਸੀਂ ਕਿੱਥੇ ਦੇ?
ਅੱਛਾ ਅੱਛਾ ਆਪਾਂ ਰਹਿਣ ਵਾਲੇ ਮਨਸਾ ਦੇਵੀ ਮੰਦਿਰ ਦੇ ਕੋਲ।
ਹਾਂਜੀ ਸਰ, ਐਕਸੀਡੈਂਟ ਕੇਸ ਆਇਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਓਗੇ?
ਹਾਂਜੀ, ਮੈਂ ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ ਤੇ ਮੈਨੂੰ ਟੈਲੀਫੋਨ ਮੌਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਜਿੱਥੋਂ ਫਿਰ ਮੈਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ, ਉਹਨਾਂ ਦੇ ਵਿੱਚ ਇੱਕ ਧੀਰਜ ਸੀਰਾ ਨਾਮ ਦਾ ਲੜਕਾ ਹੈ, ਜਿਹਦੀ ਉਮਰ ਬਾਈ ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਤੇ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਉਹਦੀ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ।
ਉਸ ਤੋਂ ਇਲਾਵਾ, ਧੀਰਜ ਤੋਂ ਇਲਾਵਾ ਹੋਰ ਜੇ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ, ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ?
ਹਾਂ, ਇੱਕ ਲੜਕੀ ਆ, ਉਹਦੇ ਵੀ ਮੈਂ ਦੱਸਦੀ ਆ, ਉਹ ਵੀ ਅਹ, ਜਿਹੜੀ ਆ ਸੀਆ ਨਾਂ ਦੀ ਲੜਕੀ ਹੈ ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।